ਕੀ ਨਾਂ ਭੈਣ ਜੀ ਤੁਹਾਡਾ?
ਰਾਜਵੀਰ ਕੌਰ।
ਕਿਹੜਾ ਪਿੰਡ ਹੈ?
ਸੈਦੋ।
ਕੀ ਮਸਲਾ ਕੀ ਹੈ ਜਿਹੜੀ ਪੈਲੀ ਵਿਖਾਉਂਦੇ ਤੁਸੀਂ?
ਵੀਰ ਜੀ, ਇਹ ਜੌਹਰ ਸਿੰਘ ਵਾਲੇ ਦਾ ਜਸਪ੍ਰੀਤ ਜੀ ਦੇ ਨਸ਼ਾ ਫੜਿਆ ਗਿਆ ਸੀ, ਅੱਠ ਕਿਲੋ ਹੀਰੋਇਨ, ਪੰਜ ਲੱਖ ਰੁਪਈਆ ਇਹਨਾਂ ਤੋਂ ਫੜਿਆ ਗਿਆ ਸੀ ਤੇ ਇਹਨਾਂ ਪੈਲੀ ਜ਼ਬਤ ਕੀਤੀ ਸਰਕਾਰ ਨੇ।
ਕਿਹੜੀ ਪੁਲਿਸ ਨੇ?
ਉਹ ਪਠਾਨਕੋਟ ਦੀ ਪੁਲਿਸ ਸੀ।
ਹੂੰ।
ਤੇ ਉਹਨਾਂ ਨੇ ਪੈਲੀ ਜ਼ਬਤ ਕੀਤੀ, ਬੋਰਡ ਵੀ ਲਾ ਕੇ ਗਏ ਸੀ ਤੇ ਇਹਨਾਂ ਬੰਦਿਆਂ ਨੇ ਬੋਰਡ ਪੁੱਟ ਕੇ ਰਾਤ ਇਹਨਾਂ ਪੈਲੀ ਫੇਰ ਦੂਜਾ ਵਾਹ ਲਈ ਆ। ਤੇ ਸਰਕਾਰ ਦੀ ਜ਼ਬਤ ਹੋਈ ਪੈਲੀ ਕਿਵੇਂ ਵਾਹ ਸਕਦੀ? ਜੇ ਆਪਾਂ ਨਸ਼ਾ ਬੰਦ ਕਰੀਏ ਤਾਂ ਹੋ ਸਕਦਾ, ਸਭ ਕੁਝ ਹੋ ਸਕਦਾ। ਤੇ ਇਹਨਾਂ ਬੰਦਿਆਂ ਨੂੰ ਕੋਈ ਕਾਰਵਾਈ ਨਹੀਂ ਪੁਲਿਸ ਨੇ ਵੀ ਨਹੀਂ ਕੀਤੀ।
ਇਹ ਜਿਹੜਾ ਮੁੰਡੇ ਨੇ ਜਿੱਥੋਂ ਫੜਿਆ ਸੀ, ਉਹਨਾਂ ਦੇ ਪਰਿਵਾਰ ਨੇ ਹੀ ਇਹ ਬੋਰਡ ਪੁੱਟੇ?
ਹਾਂਜੀ, ਉਹਨਾਂ ਦੇ ਪਰਿਵਾਰ ਨੇ ਬੋਰਡ ਪੁੱਟੇ, ਦੂਜੇ ਇੱਕ ਬੰਦੇ ਠੇਕੇ ਤੇ ਉਹਨਾਂ ਪੈਲੀ ਦਿੱਤੀ ਆ।
ਕੀ ਨਾਂ ਕੀ ਜਿਹਨੇ ਬੋਰਡ ਪੁੱਟੇ?
ਬਲਵਿੰਦਰ ਸਿੰਘ।
ਇਹ ਪਿੰਡ ਕਿਹੜੇ ਦਾ ਰਹਿਣ ਵਾਲਾ?
ਸੈਦੋ ਦਾ।
ਤੇ ਇਹ ਪੁਲਿਸ ਨੂੰ ਇਸ ਸੰਬੰਧੀ ਪਤਾ ਸੀ?
ਹਾਂਜੀ, ਪਤਾ, ਸਾਰਾ ਪੁਲਿਸ ਨੂੰ ਪਤਾ ਹੈ, ਪਰ ਇਹਨਾਂ ਬੋਰਡ ਪੁੱਟ ਕੇ ਪੁਲਿਸ ਨੇ ਨਾਲ ਪੈਲੀ ਵਾਹੀ ਹੈ।
ਅੱਛਾ, ਆ ਜਿਹੜੀ ਆ ਬੋਰਡ ਜਿਹੜੇ ਲੱਗੇ ਉਦੋਂ ਪ- ਇਹ ਪੈਲੀ ਦੇ ਵਿੱਚ ਹੀ ਲੱਗ ਗਈ ਸੀ ਪੁਲਿਸ?
ਹਾਂਜੀ, ਬੋਰਡ ਪੈਲੀ ਦੇ ਵਿੱਚ ਹੀ ਲੱਗਾ ਸੀ।
ਅੱਛਾ, ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਕਿ ਪੈਲੀ ਜ਼ਬਤ ਜਿਹੜੀ ਹੋਈ ਉਹ ਕਿਵੇਂ ਸਰਕਾਰ ਵਾਹ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਜੋ ਆਪਾਂ ਨਸ਼ਾ ਜੇ ਬੰਦ ਕਰਦੇ ਹਾਂ ਫਿਰ ਚੰਗੀ ਤਰ੍ਹਾਂ ਕਰੀਏ। ਜੇ ਅੱਜ ਪੈਲੀ ਉਹਨਾਂ ਵਾਲੀ, ਕੱਲ੍ਹ ਨੂੰ ਨਸ਼ਾ ਵੀ ਕਿਵੇਂ ਬੰਦ ਕਰ ਸਕਦੀ ਸਰਕਾਰ?
ਕੀ ਨਾਂ ਵੀਰ?
ਗੁਰਬੀਰ ਸਿੰਘ।
ਕਿਹੜਾ ਪਿੰਡ ਹੈ?
ਸੈਦੋ।
ਕੀ ਮਸਲਾ ਜਿਹੜਾ ਪੈਲੀ ਵਿਖਾਉਂਦਾ ਜੇ?
ਇਹ ਪੈਲੀ ਭਾਜੀ, ਇਹ ਦੂਜਾ ਪੈਲੀ ਜ਼ਬਤ ਹੋਈ ਸੀ ਤੇ ਉਹ ਜਸਪ੍ਰੀਤ ਨੇ ਇਹ ਦੂਜਾ ਜਸਪ੍ਰੀਤ ਤੋਂ ਨਸ਼ਾ ਫੜਿਆ ਗਿਆ ਭਾਜੀ, ਹੀਰੋ ਵਨ ਅੱਠ ਕਿਲੋ ਹੱਚ।
ਅੱਛਾ, ਤੇ ਉਹਦੇ ਬਾਅਦ ਪੈਲੀ ਜ਼ਬਤ ਕੀਤੀ ਸੀ ਪੁਲਿਸ ਨੇ?
ਹਾਂ ਭਾਜੀ ਨੇ ਭਾਜੀ ਪੈਲੀ ਜ਼ਬਤ ਕੀਤੀ।
ਕਿਹੜੀ ਪੁਲਿਸ ਸੀ ਇਹ?
ਇਹ ਪਠਾਨਕੋਟ ਦੀ ਭਾਈ ਪੁਲਿਸ।
ਤੇ ਹੁਣ ਕੀ ਗੱਲ ਹੋਈ ਹੈ?
ਹੁਣ ਇਹ ਬੋਰਡ ਲਾਏ, ਬੋਰਡ ਪੁੱਟ ਕੇ ਤੇ ਪੈਲੀ ਵਾਲੀ।
ਅੱਛਾ, ਤੇ ਹੁਣ ਮੰਗ ਕੀ ਕਰਦੇ?
ਮੰਗ ਇਹ ਆ ਵੀ ਭਾਜੀ ਦੂਜਾ ਨ- ਨਸ਼ਾ ਬੰਦ ਕਰਾਇਆ। ਜੇ ਨਸ਼ਾ ਨਾ ਬੰਦ ਹੈ ਤੇ ਪ- ਪੈਲੀ, ਜੇ ਨਸ਼ਾ ਨਹੀਂ ਹੋਇਆ ਬੰਦ ਤੇ ਪੈਲੀ ਤੇ ਵਗਣੀ ਵਗਣੀ ਭਾਜੀ, ਫਿਰ ਜ਼ਬਤ ਪੈਲੀ ਹੋਈ, ਫਿਰ ਇਹਦਾ ਅੱਗੇ ਕਾਰਵਾਈ ਹੋਈ ਸਕਦੀ।
ਹਾਂਜੀ, ਹੁਕਮ ਕਰੋ।
ਨਹੀਂ, ਬੇਨਤੀ ਸਰ, ਮੈਂ ਨਾ ਇੱਕ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ।
ਹੂੰ।
ਮਾੜੀ ਆਪਣੇ ਪਿੰਡ ਜੌੜ ਸਿੰਘ ਵਾਲੇ ਦਾ ਜਸਪ੍ਰੀਤ ਸਿੰਘ ਹੀ ਜਿਹੜਾ ਅੱਠ ਕਿਲੋ ਹੈਰੋਇਨ ਦੇ ਵਿੱਚ ਫੜਿਆ ਸੀ ਪਠਾਨਕੋਟ।
ਹੂੰ।
ਉਹਦੀ ਜ਼ਮੀਨ ਜਿਹੜੀ ਦੋ ਕਿੱਲੇ ਸੈਦੋ ਦੇ ਲਾਗੇ ਜਿਹੜੀ ਕਿ ਫਰੀਜ਼ ਕੀਤੀ ਗਈ ਸੀ ਪੁਲਿਸ ਵੱਲੋਂ ਅਤੇ ਉੱਥੇ ਬੋਰਡ ਲਾਏ ਗਏ ਸੀ ਸਰਕਾਰੀ।
ਹੂੰ।
ਅਤੇ ਸਰ ਉਹ ਸਰਕਾਰੀ ਬੋਰਡ ਉਹਨਾਂ ਪਾੜ ਕੇ ਲਾਹ ਕੇ ਸੁੱਟ ਕੇ ਅਤੇ ਉਹ ਜ਼ਮੀਨ ਜਿਹੜੀ ਅਗਾਂਹ ਗਹਿਣੇ ਕਰ ਦਿੱਤੀ ਜੀ।
ਹੂੰ।
ਹਾਂਜੀ, ਅਤੇ ਸਰ ਉਹ ਪ੍ਰਸ਼ਾਸਨ ਵੱਲੋਂ ਉੱਤੇ ਕੋਈ ਹੋਏਗੀ ਕਾਰਵਾਈ?
ਕੋਈ ਨਹੀਂ, ਮੈਂ ਚੈੱਕ ਕਰਦਾ ਪਹਿਲਾਂ ਵੀ ਕਿਹੜੀ ਜ਼ਮੀਨ ਆ, ਕਿਹਦੀ ਆ, ਕੀ ਆ। ਫੇਰ ਹੀ ਕਰਾਂਗੇ ਨਾ ਨਾਲ ਸਿਵਲ ਐਡਮਨ ਲੈ ਕੇ, ਪੈਲੀ ਉਹਦੀ ਹੈਗੀ ਹੈ, ਕਿਹਦੀ ਹੈ।
ਹਾਂਜੀ, ਉਹਨਾਂ ਦੀ ਜਗਪ੍ਰੀਤ ਸਿੰਘ ਦੀ ਸੀਗੇ, ਉਹ ਬੋਰਡ ਵੀ ਲਾ ਕੇ ਗਏ, ਉਹ ਸਾਰਾ ਬੋਰਡ ਵੀਡੀਓ ਵਗੈਰਾ ਸਾਰਾ ਕੁਛ ਹੈ।
ਕੋਈ ਨਹੀਂ, ਇਹ ਸੀਜ ਹੋਈ ਹੋਣੀ ਨਾ, ਉਹ ਵਰਬਲੀ ਗਹਿਣੇ ਹੋ ਸਕਦਾ ਕਰਤੀ ਉਹਨਾਂ ਚਿਰ ਤੇ ਉਹਦੀ ਉਹ ਉਹਦੇ 'ਚ ਕਾਸਟ ਮੇਰੇ ਹਿਸਾਬ ਨਾਲ ਕਰ ਸਕਦਾ, ਮੁੜ ਕੇ ਵੇਚ ਨਹੀਂ ਸਕਦਾ। ਉਹ ਤੋਂ ਬਾਅਦ ਫਰੀਜ਼ ਹੁੰਦੀ ਹੈ, ਫਰੀਜ਼ ਹੁੰਦੀ ਜਦੋਂ ਗੌਰਮੈਂਟ ਦੀ ਹੋ ਜਾਂਦੀ ਹੈ, ਜਦੋਂ ਸਜ਼ਾ ਹੋ ਜਾਂਦਾ ਨਾ ਮੁਕੱਦਮਾ।
ਹਾਂਜੀ ਹਾਂਜੀ।
ਬਾਕੀ ਮੈਂ ਚੈੱਕ ਕਰਦਾ ਕਿੰਨੇ ਲਾਏ, ਕਿੰਨੇ ਬੋਰਡ।
ਉਹਨਾਂ ਹੀ ਘਰ ਵਾਲਿਆਂ ਹੀ ਬੋਰਡ ਪਾੜ ਕੇ ਸੁੱਟ ਕੇ ਅਤੇ ਪੈਲੀ ਵਾਹ ਦਿੱਤੀ ਮੁੜ ਕੇ ਜੀ।
ਆਇਓ ਹਮਲਾ ਆ।
ਫੋਨ।